ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅਤੇ ਇਹ ਕੋਈ ਕੰਮ ਵਾਲੀ ਵੀਡੀਓ ਨਹੀਂ ਹੈਗੀ। ਜਿਹੜੇ ਬੰਦੇ ਆਪਣੇ ਕੰਮ 'ਤੇ ਲੱਗੇ ਆ, ਠੀਕ ਹੈ, ਚਲੋ ਉਹਨਾਂ ਨੇ ਵਧੀਆ ਜਿੰਨੇ ਵੀ ਲੱਗੇ, ਦੋ ਲੱਗੇ, ਪੰਜ ਲੱਗੇ, ਦਸ ਲੱਗੇ, ਜੋ ਵੀ ਹੈ, ਠੀਕ ਹੈ। ਕੁਛ ਕੁ ਬੰਦੇ ਨੂੰ ਨੰਬਰ ਭੇਜਿਆ ਤਾਂ ਸੰਤਰੇ ਵਾਲਿਆਂ ਦਾ, ਠੀਕ ਹੈ, ਉੱਥੇ ਵੀ ਉਹਨਾਂ ਨੇ ਸਿੱਧਾ ਕਹਿ ਦਿੱਤਾ ਵੀ ਭਾਈ ਆਪਣੀ ਰੇਟ ਦੀ ਜੋ ਵੀ ਉਹਨਾਂ ਨੇ ਦਿਹਾੜੀ ਦੇਣੀ ਪੈਂਤੀ ਯੂਰੋ ਚਾਲੀ ਜੋ ਵੀ ਹੈ, ਵੀ ਉਹਨਾਂ ਨੂੰ ਤੁਸੀਂ ਆਪ ਗੱਲ ਕਰ ਲਓ। ਜਿਹੜੇ ਬੰਦੇ ਇੰਟਰਸਟਿਡ ਤੇ ਉਹਨਾਂ ਨੂੰ ਨੰਬਰ ਭੇਜ ਦਿੱਤਾ ਤਾਂ ਮੈਂ, ਉਹਨਾਂ ਨੇ ਗੱਲ ਕਰ ਲਈ। ਪਰ ਮੇਰਾ ਵੀਰ ਇੱਕ ਗੱਲ ਦਾ ਧਿਆਨ ਰੱਖਿਆ ਕਰੋ, ਜਦ ਤੁਸੀਂ ਗੱਲ ਕਰਦੇ ਹੈ ਬੰਦਿਆਂ ਨਾਲ ਤਾਂ ਸਾਨੂੰ ਵੀਰ ਬਣ ਕੇ ਦੱਸ ਦਿਆ ਕਰੋ। ਇਹਦੇ 'ਚ ਸਾਡੀ ਕੋਈ ਵਡਿਆਈ ਨਹੀਂ ਹੈਗੀ ਵੀ ਹਾਂ ਸਾਨੂੰ ਕੋਈ ਉਹ ਇੱਕ ਐਂ ਹੋ ਜਾਂਦਾ ਵੀ ਚੱਲ ਯਾਰ ਇੰਨੇ ਕੁ ਬੰਦੇ ਚਲੇ ਗਏ ਉੱਥੇ, ਠੀਕ ਹੈ, ਵੀ ਹਾਂ ਸਾਡੇ ਗਰੁੱਪ ਬਣਾਉਣ ਦਾ ਜਾਂ ਸਾਡੇ ਜਿਹੜੇ ਚੈਨਲ ਥਰੂ, ਕਿਸੇ ਯੂਟਿਊਬ ਥਰੂ, ਟਿਕਟੋਕ ਥਰੂ, ਕਿਸੇ ਵੀ ਤਰ੍ਹਾਂ ਦੀ ਕਿਸੇ ਥਰੂ ਬੰਦਾ ਕੋਈ ਕੰਮ 'ਤੇ ਚੜ੍ਹਦਾ ਸੋਸ਼ਲ ਮੀਡੀਆ ਰਾਹੀਂ, ਤਾਂ ਸਾਨੂੰ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਚੱਲ ਯਾਰ ਇਹ ਕੰਮ ਹੈਗਾ ਮਾੜਾ ਜਿਹਾ ਰਨ ਹੋ ਰਿਹਾ ਹੈ ਨਾ। ਅਤੇ ਦੂਈ ਗੱਲ, ਜਿਹੜਾ ਕਿਆਰੀ ਸੂਰਾਂ ਦੇ ਸਤਾਲੇ 'ਚ ਤਾਂ ਉਹਨੇ ਵੀ ਮੁੰਡੇ ਨੇ ਅੱਜ ਕੰਟਰੈਕਟ ਸਾਈਨ ਕਰਤਾ ਮੈਨੂੰ ਲੱਗਦਾ, ਠੀਕ ਹੈ, ਉਹਦੀ ਵੀ ਮੈਂ ਵੀਡੀਓ ਜੋੜੂੰਗਾ ਨਾਲ ਥੋੜ੍ਹੀ ਜਿਹੀ ਵਿੱਚ। ਅਤੇ ਦੂਜੀ ਅਤੇ ਜਿਹੜਾ ਦੂਆ ਸੀਗਾ ਸੂਰਾਂ ਦੇ, ਸੋਰੀ ਗਾਇਆਂ ਦੇ ਸਤਾਲੇ ਦੇ ਵਿੱਚ ਬਲੋਨੀਆ ਕੋਲ ਕੰਮ, ਉਹ ਵੀ ਵੀਰ ਉਹਨੇ ਵੀ ਮੈਨੂੰ ਲੱਗਦਾ ਕੱਲ੍ਹ ਨੂੰ ਜਾਂ ਅੱਜ ਸਟਾਰਟ ਕਰ ਦੇਣਾ, ਉਹਦੀ ਗੱਲ ਤਾਂ ਉੱਦਣੇ ਹੋ ਗਈ ਸੀਗੀ। ਅਤੇ ਬਾਕੀ ਵੀਰੇ ਇੱਕ ਗੱਲ ਦਾ ਹੋਰ ਧਿਆਨ ਰੱਖਿਆ ਕਰੋ, ਜਦ ਮੰਨ ਲਓ ਆਪਾਂ ਵੀਡੀਓ ਦੇ ਵਿੱਚ ਕਹਿੰਦੇ ਹਾਂ ਨਾ ਵੀ ਸਾਲ ਵਾਲੇ ਪੇਪਰ ਚਾਹੀਦੇ, ਸਾਲ ਵਾਲੇ ਪੇਪਰਾਂ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਹਾਡੇ ਕੋਲ ਸਾਲ ਦਾ ਵੀਜ਼ਾ ਹੈ ਜਾਂ ਤੁਸੀਂ ਸਾਲ ਵਾਲੇ ਪੇਪਰਾਂ 'ਤੇ ਆਏ। ਮੈਂ ਪਹਿਲੀ ਵੀਡੀਓ 'ਚ ਵੀ ਦੱਸਿਆ ਤਾ, ਸਾਲ ਵਾਲੇ ਪੇਪਰਾਂ ਦਾ ਮਤਲਬ ਵੀ ਤੁਹਾਡੇ ਕੋਲ ਸੰਜੋਰਨੋ ਹੈ ਸਾਲ ਵਾਲੀ। ਮੇਰਾ ਵੀਰ ਜਦ ਤੁਸੀਂ ਨਾਲੇ ਨਾ ਇੱਕ ਨਾ ਗਰੁੱਪ ਦੇ ਵਿੱਚ ਐਡ ਹੁੰਦੇ ਹੁੰਦੇ, ਤੁਸੀਂ ਬਸ ਇੰਨਾ ਕੁ ਮੈਸੇਜ ਕਰਿਆ ਕਰੋ ਵੀ ਵੀਰੇ ਮੇਰੇ ਕੋਲ ਸਾਲ ਵਾਲੀ ਸੰਜੋਰਨੋ ਹੈ ਜਾਂ ਨੌ ਮਹੀਨੇ ਵਾਲੀ ਸੰਜੋਰਨੋ ਹੈ ਜਾਂ ਅਜ਼ੀਲ ਸੰਜੋਰਨੋ ਹੈ ਅਤੇ ਮੈਂ ਕਿਹੜੇ ਜ਼ਿਲ੍ਹੇ 'ਚ ਰਹਿੰਦਾ, ਕਿੱਥੇ ਰਹਿੰਦਾ, ਬਸ ਮੈਨੂੰ ਕਿਹੜਾ ਕੰਮ ਆਉਂਦਾ ਹੈ, ਠੀਕ ਹੈ। ਇਹ ਗੱਲ ਦਾ ਮੇਰਾ ਵੀ ਧਿਆਨ ਰੱਖਿਆ ਕਰੋ। ਹੁਣ ਮੰਨ ਲਓ ਤੁਸੀਂ ਗਰੁੱਪ ਦੇ ਵਿੱਚ ਐਡ ਹੋ ਜਾਂਦੇ ਆ ਕਿਤੇ ਵੀ, ਆਪਾਂ ਫਿਰ ਉਹ ਕਰ ਦਿੰਦੇ, ਫਿਰ ਉਹਦਾ ਇੱਕੋ ਗੱਲ ਦਾ ਰਿਪਲਾਈ ਕਰਨਾ ਪੈਂਦਾ ਵਾਰ ਵਾਰ ਵੀ ਵੀਰੇ ਤੁਸੀਂ ਦੱਸ ਦਿਓ ਕਿੱਥੇ ਰਹਿੰਦੇ ਹੈ ਨਾ। ਅਤੇ ਤਾਂ ਕਰਕੇ ਦੂਈ ਗੱਲ ਮੇਰਾ ਵੀਰ ਇੱਕ ਫੋਨ ਨਾ ਕਰਿਆ ਕਰੋ, ਮੈਸੇਜ ਕਰਿਆ ਕਰੋ। ਜਦ ਮੈਂ ਤੁਹਾਨੂੰ ਕਹਿੰਦਾ ਫੋਨ ਕਰ ਲਿਆ ਕਰੋ, ਉਦੋਂ ਫੋਨ ਕਰ ਲਿਆ ਕਰੋ, ਠੀਕ ਹੈ। ਅਤੇ ਮੈਂ ਵੀਡੀਓ ਜੋੜਦਾ ਨਾਲ, ਅਤੇ ਦੇਖਿਓ ਤੁਸੀਂ। ਅਤੇ ਹੋਰ ਵੀ ਜੇ ਸੰਗਤਰੇ ਦੇ ਕੰਮ ਪਰ ਕੋਈ ਹੋਰ ਵੀ ਜਾਣਾ ਚਾਹੁੰਦਾ, ਪਰ ਉੱਥੇ ਕੱਚੇ ਬੰਦੇ ਵੀ ਚੱਲ ਸਕਦੇ, ਠੀਕ ਹੈ, ਕੱਚੇ ਬੰਦੇ ਵੀ ਚੱਲ ਸਕਦੇ ਉੱਥੇ, ਪਰ ਉਹ ਕੰਮ ਹੈਗਾ ਬਾਰੀ ਸਾਈਡ, ਪੈਂਤੀ ਯੂਰੋ ਦਿਹਾੜੀ ਦੇ ਦੇਣੇ ਉਹਨਾਂ ਨੇ, ਠੀਕ ਹੈ। ਅਤੇ ਜਿਹੜੇ ਬੰਦੇ ਚੈਨਲ ਪਰ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਅੱਗੇ ਸ਼ੇਅਰ ਕਰਿਓ। ਹੋਰ ਵੀ ਕੋਈ ਇਟਲੀ ਦੇ ਪ੍ਰਤੀ ਕੋਈ ਜਾਣਕਾਰੀ ਲੈਣੀ ਹੋਵੇ ਤੁਸੀਂ ਸਾਨੂੰ ਕਮੈਂਟ ਕਰਿਓ ਜਾਂ ਮੈਸੇਜ ਜਾਂ ਕਿਸੇ ਹੋਰ ਨੂੰ ਵੀ, ਅੱਗੇ ਤੋਂ ਅੱਗੇ ਆਪਾਂ ਕਰਾਂਗੇ। ਅਤੇ ਦੂਜੀ ਗੱਲ, ਇੰਸਟਾਗ੍ਰਾਮ ਦਾ ਮੈਂ ਲਿੰਕ ਸ਼ੇਅਰ ਕਰਦਾ, ਉਹਦੇ ਨੂੰ ਵੀ ਜਾ ਕੇ ਫੋਲੋ ਕਰ ਲਿਓ, ਉੱਥੇ ਵੀ ਕੋਈ ਨਾ ਕੋਈ ਸਟੋਰੀ ਕੰਮ ਵਾਲੀ ਜਾਂ ਵੀਡੀਓ ਆਊਗੀ, ਠੀਕ ਹੈ। ਆ ਜੋੜਦਾ ਮੈਂ ਵੀਡੀਓ, ਦੇਖ ਲਿਓ। ਓਕੇ ਵੀਰੇ।